ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਇਹ ਆਮ ਚਰਚਾ ਸੀ ਕਿ ਇਹ ਸੈਸ਼ਨ ਜਿਹੜਾ ਹੈ ਬਹੁਤ ਹੀ ਹੰਗਾਮਾ ਭਰਪੂਰ ਰਹੇਗਾ, ਹੰਗਾਮਾਪੂਰਨ ਰਹੇਗਾ। ਇੱਕ ਤਾਂ ਸੈਸ਼ਨ ਬਹੁਤ ਦੇਰ ਬਾਅਦ ਹੋ ਰਿਹਾ ਸੀ, ਵਿਰੋਧੀ ਧਿਰ ਕਾਂਗਰਸ ਕੋਲ ਮੁੱਦਿਆਂ ਦੀ ਵੀ ਕੋਈ ਕਮੀ ਨਹੀਂ ਸੀ ਤੇ ਨਾ ਹੀ ਬੁਲਾਰਿਆਂ ਦੀ। ਆਮ ਆਦਮੀ ਪਾਰਟੀ ਦੀ ਸਰਕਾਰ ਸਮਝਿਆ ਜਾ ਰਿਹਾ ਸੀ ਕਿ ਬੈਕਫੁੱਟ ਤੇ ਹੈ ਅਤੇ ਵਿਰੋਧੀ ਧਿਰਾਂ ਪੰਜਾਬ ਦੇ ਮੁੱਦਿਆਂ ਤੇ ਸਰਕਾਰ ਨੂੰ ਘੇਰਨਗੀਆਂ ਅਤੇ ਸ਼ਾਇਦ ਸਰਕਾਰ ਕੋਲੇ ਇਹਨਾਂ ਦੇ ਮੁੱਦਿਆਂ ਦਾ ਜਾਂ ਇਹਨਾਂ ਦੇ ਸਵਾਲਾਂ ਦਾ ਕੋਈ ਢੁਕਵਾਂ ਜਵਾਬ ਨਾ ਹੋਵੇ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਉਮੀਦਾਂ ਦੇ ਉਲਟ ਕਾਂਗਰਸ ਦਾ ਪ੍ਰਦਰਸ਼ਨ ਇਸ ਸੈਸ਼ਨ ਦੇ ਵਿੱਚ ਕਾਫੀ ਮੱਠਾ ਰਿਹਾ। ਟੀਵੀ ਚੈਨਲਾਂ ਅਤੇ ਸੋਸ਼ਲ ਮੀਡੀਆ ਤੇ ਬੜ੍ਹਕਾਂ ਮਾਰਨ ਵਾਲੇ ਕਾਂਗਰਸੀ ਵਿਧਾਨ ਸਭਾ ਦੇ ਵਿੱਚ ਚੁੱਪਚਾਪ ਹੀ ਦਿਖਾਈ ਦਿੱਤੇ। ਵਿਰੋਧੀ ਧਿਰ ਦੇ ਆਗੂ ਪਰਤਾਪ ਬਾਜਵਾ, ਜਿਨ੍ਹਾਂ ਨੇ 2 ਦਿਨਾਂ ਦੇ ਵਿੱਚ ਦੋ ਅਹਿਮ ਮੁੱਦੇ ਚੁੱਕੇ, ਮਾਈਨਿੰਗ ਦਾ ਅਤੇ ਸਰਕਾਰੀ ਤੰਤਰ ਦੇ ਵਿੱਚ ਭ੍ਰਿਸ਼ਟਾਚਾਰ ਦਾ, ਬਾਕੀ ਐਮਐਲਏ ਜੋ ਹਾਜ਼ਰ ਸੀ ਉਹਨਾਂ ਵੱਲੋਂ ਕੋਈ ਵੀ ਮੁੱਦਾ ਚੁੱਕਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਗਈ। pargatsingh ਵੱਲੋਂ ਜ਼ਰੂਰ ਇੱਕ ਕੋਸ਼ਿਸ਼ ਕੀਤੀ ਗਈ ਸੀ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ, ਇਸ ਪੁਲਿਸ ਸਟੇਟ ਬਣਾਉਣ ਦੀ ਗੱਲ ਕੀਤੀ ਗਈ ਸੀ, ਪਰ ਉਹ ਵੀ ਸਰਕਾਰ ਨੂੰ ਕਿਸੇ ਕਸੂਤੀ ਸਥਿਤੀ ਦੇ ਵਿੱਚ ਨਹੀਂ ਫਸਾ ਸਕੇ ਜੋ ਕਿ ਇਸ ਮੁੱਦੇ ਦੇ ਉੱਪਰ ਕੀਤਾ ਜਾ ਸਕਦਾ ਸੀ, ਜੇ ਇਸ ਮੁੱਦੇ ਨੂੰ ਕਿਸੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਚੱਕਿਆ ਜਾਂਦਾ ਜਾਂ ਜੇ ਵਿਰੋਧੀ ਧਿਰ ਦੇ ਬਾਕੀ ਐਮਐਲਏ ਉਹਨਾਂ ਦਾ ਇਸ ਦੇ ਵਿੱਚ ਕੋਈ ਸਾਥ ਦਿੰਦੇ ਦਿਖਾਈ ਦਿੰਦੇ। ਇੱਥੋਂ ਤੱਕ ਕਿ ਪਰਤਾਪ ਬਾਜਵਾ ਵੱਲੋਂ ਜਦੋਂ ਬਿਜਲੀ ਮਹਿਕਮੇ ਵਿੱਚ ਪਾਰਟੀ ਫੰਡ ਦਾ ਮੁੱਦਾ ਚੱਕਿਆ ਗਿਆ ਸੀ ਤੇ ਇਸ ਦੇ ਜਵਾਬੀ ਹਮਲੇ ਦੇ ਵਿੱਚ ਸਰਕਾਰੀ ਧਿਰ ਵੱਲੋਂ, ਉਹ ਜਦੋਂ ਪੀਡਬਲਯੂਡੀ ਮਿਨਿਸਟਰ ਸੀ ਉਦੋਂ ਬਾਜਵੇ ਵੱਲੋਂ ਜੋ ਭ੍ਰਿਸ਼ਟਾਚਾਰ ਕੀਤਾ ਗਿਆ ਸੀ ਜਾਂ ਉਹਨਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਜੋ ਦੋਸ਼ ਲਗਾਏ ਗਏ ਸੀ, ਉਹਨਾਂ ਦਾ ਜ਼ਿਕਰ ਕੀਤਾ ਗਿਆ ਤੇ ਹਮਲਾ ਕੀਤਾ ਗਿਆ। ਉਸ ਟਾਈਮ ਵੀ ਕੋਈ ਵੀ ਕਾਂਗਰਸੀ ਐਮਐਲਏ ਉਹਨਾਂ ਦੇ ਬਚਾਅ ਦੇ ਵਿੱਚ ਅੱਗੇ ਆਉਂਦਾ ਨਹੀਂ ਦਿਖਾਈ ਦਿੱਤਾ, ਇੱਥੋਂ ਤੱਕ ਕੋਈ ਆਇਆ ਹੀ ਨਹੀਂ। ਸਰਕਾਰ ਨੂੰ ਤਾਂ ਉਹਨਾਂ ਨੇ ਕੀ ਘੇਰਨਾ ਸੀ, ਆਪਣੇ ਜਿਹੜੇ ਨੇਤਾ ਨੇ, ਸੀਐਲ ਲੀਡਰ ਆਫ ਆਪੋਜੀਸ਼ਨ ਨੇ, ਉਹਨਾਂ ਦਾ ਬਚਾਅ ਤੱਕ ਵੀ ਕਾਂਗਰਸ ਦੇ ਐਮਐਲਏ ਵੱਲੋਂ ਨਹੀਂ ਕੀਤਾ ਗਿਆ। ਪੰਜਾਬ ਦੇ ਵਿੱਚ ਜੋ ਥਾਣਿਆਂ ਤੇ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਨੇ, ਉਹਨਾਂ ਦਾ ਜ਼ਿਕਰ ਵੀ ਕਾਂਗਰਸ ਦੇ ਪਾਰਟੀ ਦੇ ਕਿਸੇ ਵੀ ਲੀਡਰ ਵੱਲੋਂ ਨਹੀਂ ਕੀਤਾ ਗਿਆ।
ਇੱਥੋਂ ਤੱਕ ਕਿ ਜੋ ਸਭ ਤੋਂ ਭਖਦਾ ਮਸਲਾ ਹੈ ਲਾਅ ਐਂਡ ਆਰਡਰ ਦਾ, ਕਾਨੂੰਨ ਵਿਵਸਥਾ ਦਾ, ਵਪਾਰੀਆਂ ਅਤੇ ਕਾਰੋਬਾਰੀਆਂ ਨੂੰ ਮਿਲ ਰਹੀਆਂ ਧਮਕੀਆਂ ਦਾ, ਰੰਗਦਾਰੀ ਅਤੇ ਫਿਰੌਤੀ ਦੇ ਲਈ ਜੋ ਗੋਲੀਆਂ ਚੱਲ ਰਹੀਆਂ ਹਨ, ਇਹਨਾਂ ਮੁੱਦਿਆਂ ਦੇ ਉੱਪਰ ਵੀ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਜੋ ਚੇਨ ਸਨੈਚਿੰਗ ਹੋ ਰਹੀ ਹੈ, ਘਰਾਂ ਚੋਂ ਮੋਬਾਈਲ, ਪਰਸ ਲੇਡੀਜ਼ ਤੋਂ ਖੋਹੇ ਜਾ ਰਹੇ ਨੇ, ਬਜ਼ੁਰਗ ਔਰਤਾਂ ਦੀਆਂ ਬਾਲੀਆਂ ਲਾਹੀਆਂ ਜਾ ਰਹੀਆਂ ਨੇ, ਇਹਨਾਂ ਦਾ ਤਾਂ ਜ਼ਿਕਰ ਕਰਨਾ ਹੀ ਕੀ ਸੀ। ਫਿਰੌਤੀ ਰੰਗਦਾਰੀ ਲਈ ਜੋ ਗੋਲੀਆਂ ਚੱਲ ਰਹੀਆਂ ਨੇ, ਉਹਨਾਂ ਦਾ ਵੀ ਕੋਈ ਜਿਹੜਾ ਜ਼ਿਕਰ ਕਾਂਗਰਸ ਦੇ ਐਮਐਲਏਆਂ ਵੱਲੋਂ ਨਹੀਂ ਕੀਤਾ ਗਿਆ। ਬਾਜਵਾ ਵੱਲੋਂ ਹੀ ਰੰਗਦਾਰੀ ਦਾ ਇੱਕ ਸ਼ਬਦ ਇੱਕ ਕਿਸੇ ਸੈਂਟੈਂਸ ਦੇ ਵਿੱਚ ਵਰਤਿਆ ਗਿਆ, ਪਰ ਖਾਸ ਉਹਨਾਂ ਵੱਲੋਂ ਕੁਝ ਵੀ ਨਹੀਂ ਕਿਹਾ ਜਾਂ ਕੋਈ ਇਸ ਤਰ੍ਹਾਂ ਦਾ ਜ਼ੋਰਦਾਰ ਤਰੀਕੇ ਨਾਲ ਇਹ ਮੁੱਦਾ ਨਹੀਂ ਉਠਾਇਆ ਗਿਆ। ਤੁਸੀਂ ਸੋਸ਼ਲ ਮੀਡੀਆ ਜੇ ਦੇਖੋ ਤਾਂ ਇਹੀ ਜਿਹੜੇ ਕਾਂਗਰਸ ਦੇ ਲੀਡਰ ਨੇ, ਇਹਨਾਂ ਦੇ ਬਿਆਨਾਂ ਤੇ ਇੰਟਰਵਿਊਆਂ ਨਾਲ ਚੈਨਲ ਭਰੇ ਪਏ ਨੇ, ਪਰ ਜਿੱਥੇ ਬੋਲਣਾ ਜ਼ਰੂਰੀ ਸੀ, ਜਿੱਥੇ ਪੰਜਾਬ ਦੇ ਜਿਹੜੇ ਭਖਦੇ ਮਸਲੇ ਨੇ ਉਹਨਾਂ ਨੂੰ ਉਠਾਇਆ ਜਾਣਾ ਚਾਹੀਦਾ ਸੀ, ਜਿਹੜੀ ਜਗ੍ਹਾ ਇਸ ਕੰਮ ਦੇ ਲਈ ਮੁਕੱਰਰ ਕੀਤੀ ਗਈ ਹੈ ਕਿ ਉਸ ਜਗ੍ਹਾ ਦੇ ਉੱਤੇ ਪੰਜਾਬ ਦੇ ਸਾਰੇ ਮੁੱਦੇ ਡਿਸਕਸ ਹੋਣੇ ਚਾਹੀਦੇ ਨੇ, ਉਹਨਾਂ ਤੇ ਚਰਚਾ ਹੋਣੀ ਚਾਹੀਦੀ ਹੈ, ਵਿਚਾਰ ਵਟਾਂਦਰਾ ਹੋਣੀ ਚਾਹੀਦੀ ਹੈ, ਉੱਥੇ ਸਾਰਿਆਂ ਨੇ ਚੁੱਪੀ ਧਾਰ ਰੱਖੀ। ਝੋਨੇ ਦੀ ਖਰੀਦ ਦੌਰਾਨ ਕਿਸਾਨਾਂ ਦੀ ਜੋ ਲੁੱਟ ਖਸੁੱਟ ਦੀ ਗੱਲ ਬਾਹਰ ਹੁੰਦੀ ਹੈ, ਉਹ ਵੀ ਵਿਧਾਨ ਸਭਾ ਦੇ ਅੰਦਰ ਕਿਸੇ ਨੇ ਨਹੀਂ ਚੱਕੀ। ਰਾਣਾ ਗੁਰਜੀਤ ਸਿੰਘ ਜੋ ਕਿ ਬਾਹਰ ਮੱਕੀ ਨੂੰ ਐਮਐਸਪੀ ਦੇ ਉੱਪਰ ਖਰੀਦਣ ਦੇ ਵਾਅਦੇ ਕਰ ਰਹੇ ਨੇ, ਉਹ ਵੀ ਵਿਧਾਨ ਸਭਾ ਦੇ ਵਿੱਚ ਇਸ ਮੁੱਦੇ ਦੇ ਉੱਤੇ ਕੁਝ ਨਹੀਂ ਬੋਲੇ। ਬਾਹਰ ਸਰਕਾਰ ਤੋਂ ਉਹ ਮੱਕੀ ਨੂੰ ਬਦਲਵੀਂ ਫਸਲ ਦੇ ਰੂਪ ਦੇ ਵਿੱਚ ਪੇਸ਼ ਕਰਨ ਦੇ ਲਈ ਉਤਸ਼ਾਹਿਤ ਕਰਨ ਦੀਆਂ ਗੱਲਾਂ ਕਰਦੇ ਨੇ। ਸਰਕਾਰ ਨੂੰ ਇਹ ਕਹਿ ਰਹੇ ਨੇ ਕਿ ਮੱਕੀ ਨੂੰ ਇਸ ਤਰੀਕੇ ਨਾਲ ਡਿਵੈਲਪ ਕੀਤਾ ਜਾਏ, ਲੇਕਿਨ ਵਿਧਾਨ ਸਭਾ ਦੇ ਅੰਦਰ ਉਹ ਸਿਰਫ ਮਿਲਾਵਟੀ ਦੁੱਧ ਦੀ ਵਿਕਰੀ ਦੀ ਗੱਲ ਹੀ ਕਰਦੇ ਦੇਖੇ ਗਏ। ਇਸ ਐਮਐਸਪੀ ਦੇ ਮੁੱਦੇ ਦੇ ਉੱਪਰ ਕਿਸਾਨਾਂ ਨੂੰ ਬਦਲਵੀਂ ਫਸਲ ਜਾਂ ਜਿਹਨੂੰ ਆਪਾਂ ਕ੍ਰੌਪ ਡਾਈਵਰਸਿਫਿਕੇਸ਼ਨ ਕਹਿੰਦੇ ਆ, ਖੇਤੀ ਵਿਭਿੰਨਤਾ ਦੀ ਗੱਲ ਕਰਦੇ ਆ, ਉਹ ਕੋਈ ਮੁੱਦਾ ਵੀ ਨਹੀਂ ਉਠਾਇਆ ਗਿਆ। ਫਿਰ ਅਮਰੀਕਾ ਤੋਂ ਗੈਰ ਕਾਨੂੰਨੀ ਢੰਗ ਨਾਲ ਆਏ ਪੰਜਾਬੀਆਂ ਨੂੰ ਡਿਪੋਰਟ ਕਰਕੇ ਜਿਹੜਾ ਵਾਪਸ ਭੇਜਣ ਦਾ ਮੁੱਦਾ ਹੈ, ਉਹ ਵੀ ਵਿਧਾਨ ਸਭਾ ਦੇ ਵਿੱਚ ਨਹੀਂ ਗੂੰਜਿਆ, ਜਦੋਂ ਕਿ ਸੋਸ਼ਲ ਮੀਡੀਆ ਦੇ ਵਿੱਚ ਹਰ ਪਾਸੇ ਇਸੇ ਹੀ ਮੁੱਦੇ ਦੀ ਗੱਲ ਹੋਈ, ਇਸੇ ਹੀ ਮੁੱਦੇ ਦੇ ਉੱਤੇ ਚਰਚਾ ਕੀਤੀ ਗਈ। ਪੂਰੇ ਮਹੀਨੇ ਕਾਂਗਰਸੀ ਇਹਨਾਂ ਜਿਹੜੇ ਵਾਪਸ ਪਰਤੇ ਸੀ ਡਿਪੋਰਟੀਆਂ, ਇਹਨਾਂ ਦੀ ਵਿਚਾਰਿਆਂ ਦੀ ਦੁਰਦਸ਼ਾ ਜੋ ਹੈ ਉਸ ਦੇ ਉੱਪਰ ਗੱਲ ਕਰਦੇ ਰਹੇ, ਏਜੰਟਾਂ ਵੱਲੋਂ ਹੋਈ ਲੁੱਟ ਖਸੁੱਟ ਦਾ ਮੁੱਦਾ ਚੁੱਕਦੇ ਰਹੇ, ਇਹਨਾਂ ਦੇ ਲਈ ਨੌਕਰੀਆਂ ਅਤੇ ਮੁਆਵਜ਼ੇ ਦੀ ਮੰਗ ਕਰਦੇ ਰਹੇ। ਪਰ ਫਿਰ ਉਹੀ ਗੱਲ ਕਿ ਜਿੱਥੇ ਮੁੱਦਾ ਚੁੱਕਣਾ ਚਾਹੀਦਾ ਸੀ ਉੱਥੇ ਕੋਈ ਬੋਲਿਆ ਵੀ ਨਹੀਂ। ਬਾਜਵਾ ਵੀ ਟੀਵੀ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਸਰਕਾਰ ਵੱਲੋਂ ਇਹਨਾਂ ਏਜੰਟਾਂ ਤੇ ਕਾਰਵਾਈ ਕਰਨ ਦੀ ਮੰਗ ਕਰਦੇ ਰਹੇ, ਸਰਕਾਰ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਇਸ ਦੀ ਜਾਣਕਾਰੀ ਮੰਗਦੇ ਰਹੇ, ਪਰ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉਹਨਾਂ ਵੱਲੋਂ ਨਹੀਂ ਚੱਕਿਆ ਗਿਆ। ਇੱਥੋਂ ਤੱਕ ਕਿ ਪੰਜਾਬ ਸਰਕਾਰ ਉੱਪਰ ਚੜ੍ਹੇ ਹੋਏ ਕਰਜ਼ੇ ਦਾ ਮੁੱਦਾ ਜਿਹੜਾ ਹੈ, ਸੂਬੇ ਦੇ ਮਾੜੇ ਵਿੱਤੀ ਹਾਲਾਤਾਂ ਦੀ ਗੱਲ, ਆਉਣ ਵਾਲੇ ਬਜਟ ਸੈਸ਼ਨ ਦੇ ਵਿੱਚ ਸਰਕਾਰ ਇਸ ਦੀ ਬਿਹਤਰੀ ਲਈ ਕੀ ਕਰਨ ਜਾ ਰਹੀ ਹੈ, ਸਰਕਾਰੀ ਮੁਲਾਜ਼ਮਾਂ ਨੂੰ ਜਿਹੜੇ ਭੱਤੇ ਜਾਂ ਏਰੀਅਰ ਦੇਣ ਦੇ ਵਿੱਚ ਸਰਕਾਰ ਦੇਰੀ ਕਰ ਰਹੀ ਹੈ, ਉਹ ਵੀ ਕਾਂਗਰਸ ਨੇ ਛੇੜੇ ਹੀ ਨਹੀਂ। ਹਾਲਾਤ ਇਹ ਸੀ ਕਿ ਗੱਲ-ਗੱਲ ਤੇ ਸੋਸ਼ਲ ਮੀਡੀਆ ਵਿੱਚ ਲਾਈਵ ਹੋ ਜਾਣ ਵਾਲਾ sukhpalkaira ਸੈਸ਼ਨ ਦੇ ਵਿੱਚ ਸ਼ਾਮਿਲ ਹੀ ਨਹੀਂ ਹੋਇਆ। 2 ਦਿਨ ਦਾ ਸੈਸ਼ਨ ਸੀ, ਇੱਕ ਦਿਨ ਚਲੋ ਇਹ ਮੰਨਿਆ ਜਾ ਸਕਦਾ ਕਿ ਉਹਨਾਂ ਦੀ ਸੁਪਰੀਮ ਕੋਰਟ ਦੇ ਵਿੱਚ ਕੇਸ ਦੇ ਵਿੱਚ ਤਰੀਕ ਸੀ, ਇੱਕ ਦਿਨ ਤਾਂ ਉਹ ਹਾਜ਼ਰੀ ਭਰ ਸਕਦੇ ਸੀ, ਪਰ ਅਜਿਹਾ ਨਹੀਂ ਹੋਇਆ। ਇਹ ਵੀ ਹਾਲਾਤ ਦੇਖੇ ਗਏ ਕਿ ਪਹਿਲੇ ਦਿਨ ਮੁੱਖ ਮੰਤਰੀ ਜਿਹੜੇ ਸੀ ਉਹ ਹਾਊਸ ਤੋਂ ਨਿਰਾਦਰ ਸੀ। ਕਾਂਗਰਸ ਇਕੱਲੀ ਹੀ ਜਿਹੜੀ ਹੈ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਹੈ, ਮੁੱਦਿਆਂ ਦੀ ਭਰਮਾਰ ਹੈ, ਪਰ ਫਿਰ ਵੀ ਸਰਕਾਰ ਨੂੰ ਘੇਰਨ ਦੇ ਵਿੱਚ ਕਾਂਗਰਸ ਬੁਰੇ ਤਰੀਕੇ ਨਾਲ ਨਾਕਾਮ ਰਹੀ। ਸੈਸ਼ਨ ਦੀ ਕਾਰਵਾਈ ਵੀ ਕੁਝ ਘੰਟੇ ਬਾਅਦ ਹੀ ਮੁਲਤਵੀ ਕਰ ਦਿੱਤੀ ਗਈ ਕਿ ਜਿਹੜੀ ਕਾਂਗਰਸ ਹੈ ਉਹ ਵਿਧਾਨ ਸਭਾ ਦੇ ਬਾਹਰ ਮੀਡੀਆ ਨੂੰ ਬਾਈਟ ਦੇ ਕੇ ਹੀ ਖੁਸ਼ ਰਹੀ, ਖੁਸ਼ ਦਿਖਾਈ ਦਿੱਤੀ। ਇਹ ਸਭ ਕੁਝ ਕਾਂਗਰਸ ਦੇ ਅੰਦਰ ਚੱਲ ਰਹੇ ਕਾਟੋ ਕਲੇਸ਼ ਦਾ ਹੀ ਨਤੀਜਾ ਹੈ। ਵਿਧਾਨ ਸਭਾ ਦੇ ਵਿੱਚ ਐਮਐਲਏ ਸ਼ਾਂਤ ਹੀ ਰਹੇ। ਇਹਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਜਿਹੜੀ ਕਾਂਗਰਸ ਹੈ ਉਹਦੇ ਵਿੱਚ ਧੜੇਬੰਦੀ ਬਹੁਤ ਜ਼ਿਆਦਾ ਹੈ। ਦਾਅਵੇਦਾਰ ਲੀਡਰਸ਼ਿਪ ਤੇ ਇੰਨੇ ਜ਼ਿਆਦਾ ਨੇ ਕਿ ਐਮਐਲਏਆਂ ਦੀ ਗਿਣਤੀ ਜਿਹੜੀ ਹੈ ਉਹ ਘੱਟ ਲੱਗਦੀ ਹੈ, ਲੀਡਰਾਂ ਦੀ ਗਿਣਤੀ ਜਾਂ ਜਿਹੜੇ ਦਾਅਵੇਦਾਰ ਨੇ ਮੁੱਖ ਮੰਤਰੀ ਪਦ ਦੇ ਜਾਂ ਪ੍ਰਧਾਨਗੀ ਦੇ, ਉਹਨਾਂ ਦੀ ਗਿਣਤੀ ਵੱਧ ਹੈ। ਬਾਹਰ ਰਾਣਾ ਗੁਰਜੀਤ ਸਿੰਘ ਜਿਹੜੇ ਨੇ ਉਹ ਰਾਜਾ ਵੜਿੰਗ ਅਤੇ ਪਰਤਾਪ ਬਾਜਵਾ ਤੇ ਹਮਲਾਵਰ ਰਹੇ ਨੇ। ਸਾਰਿਆਂ ਨੂੰ ਪਤਾ ਹੈ ਕਿ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੌਰਾਨ ਉਹਨਾਂ ਨੇ ਆਪਣੇ ਬੇਟੇ ਦੀ ਟਿਕਟ ਕੱਟੇ ਜਾਣ, ਉਹਨੂੰ ਨਾ ਮਿਲਣ ਵਾਸਤੇ ਇਹਨਾਂ ਦੋਵਾਂ ਨੂੰ ਜ਼ਿੰਮੇਵਾਰ ਠਹਿਰਾਇਆ। pargatsingh ਵੀ ਪ੍ਰਧਾਨਗੀ ਲਈ ਆਪਣੇ ਆਪ ਨੂੰ ਇੱਕ ਸੰਜੀਦਾ ਉਮੀਦਵਾਰ ਦੀ ਤਰ੍ਹਾਂ ਪੇਸ਼ ਕਰ ਰਹੇ ਨੇ, ਇਹ ਵੀ ਸਾਰਿਆਂ ਨੂੰ ਪਤਾ ਹੈ। sukhpalkaira ਜਿਹੜੇ ਨੇ ਉਹ ਰਾਣਾ ਗੁਰਜੀਤ ਨੂੰ ਮੱਕੀ ਦੀ ਫਸਲ ਦੇ ਉੱਤੇ ਐਮਐਸਪੀ ਦੇ ਉੱਪਰ ਖਰੀਦਣ ਦਾ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਜਾਂ ਪੇਸ਼ਕਸ਼ ਕੀਤੀ ਹੈ, ਉਸ ਦੇ ਉੱਪਰ ਉਹ ਦੋਸ਼ ਲਗਾ ਰਹੇ ਨੇ ਕਿ ਇਹ ਅੰਬਾਨੀ ਤੇ ਅਡਾਨੀਆਂ ਦੇ ਨਾਲ ਮਿਲੇ ਹੋਏ ਨੇ, ਉਸੇ ਤਰੀਕੇ ਦੇ ਕੈਪੀਟਲਿਸਟ ਨੇ, ਉਹਨਾਂ ਦੀ ਬੋਲੀ ਬੋਲ ਰਹੇ ਨੇ। ਇਸ ਤਰੀਕੇ ਦੇ ਦੋਸ਼ ਜਿਹੜੇ ਨੇ ਉਹ ਰਾਣਾ ਗੁਰਜੀਤ ਤੇ ਲਗਾ ਚੁੱਕੇ। ਇੱਕ ਪਾਸੇ ਕਾਂਗਰਸ 2027 ਦੇ ਵਿੱਚ ਬਿਨਾਂ ਮੁਕਾਬਲਾ ਹੀ ਜਿੱਤਣ ਦੇ ਸੁਪਨੇ ਦੇਖ ਰਹੀ ਹੈ ਅਤੇ ਸ਼ਾਇਦ ਇਸੇ ਲਈ ਹੀ ਹਰ ਕੋਈ ਮੁੱਖ ਮੰਤਰੀ ਦਾ ਦਾਅਵੇਦਾਰ ਹੈ ਜਾਂ ਮੁੱਖ ਮੰਤਰੀ ਬਣਨ ਦੇ ਸੁਪਨੇ ਲੈਣ ਲੱਗ ਪਿਆ ਹੈ, ਪਰ ਵਿਧਾਨ ਸਭਾ ਦੇ ਵਿੱਚ ਜਿੱਥੇ ਮੁੱਦੇ ਚੱਕਣ ਦੀ ਲੋੜ ਹੈ, ਜਿੱਥੇ ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਸੀ, ਸਾਰੇ ਪੰਜਾਬ ਨੂੰ ਕਿਸ-ਕਿਸ ਮੁੱਦੇ ਦੇ ਉੱਤੇ ਮੁਸੀਬਤਾਂ ਜਿਹੜੀਆਂ ਨੇ ਉਹ ਦੇਖਣੀਆਂ ਪੈ ਰਹੀਆਂ ਨੇ, ਮੁਸੀਬਤਾਂ ਦਾ ਸਾਹਮਣਾ ਕਰ ਰਿਹਾ ਹੈ। ਜਿੱਥੇ ਜਿੱਥੇ ਜਿਸ ਮੁੱਦੇ ਕਰਕੇ ਪੰਜਾਬੀ ਦੁਖੀ ਨੇ, ਉੱਥੇ ਉਹਨਾਂ ਨੇ ਇਹਨਾਂ ਮੁੱਦਿਆਂ ਦੇ ਬਾਰੇ ਗੱਲ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਇੱਥੋਂ ਤੱਕ ਕਿ ਜਦੋਂ ਮੁੱਖ ਮੰਤਰੀ ਨੇ ਆਖਰੀ ਦਿਨ ਇਹਨਾਂ ਹੀ ਗੱਲਾਂ ਦੇ ਉੱਪਰ ਕਾਂਗਰਸ ਦੇ ਉੱਤੇ ਜਵਾਬੀ ਹਮਲੇ ਕੀਤੇ, ਕਦੇ 11 ਬੰਦੇ ਹੀ ਇਕੱਠੇ ਹੋ ਕੇ ਦਿਖਾਓ, ਇਸ ਤਰ੍ਹਾਂ ਦੇ ਤੰਜ ਕਸੇ ਗਏ, ਤਾਂ ਵੀ ਕਾਂਗਰਸ ਦਾ ਕੋਈ ਐਮਐਲਏ ਕੁਸਕਿਆ ਤੱਕ ਨਹੀਂ। ਲੰਮੇ ਸਮੇਂ ਤੋਂ ਕਾਂਗਰਸ ਦੇ ਦੋ ਐਮਐਲਏ ਜਿਹੜੇ ਨੇ, ਸੰਦੀਪ ਜਾਖੜ ਅਤੇ ਵਿਕਰਮਜੀਤ ਸਿੰਘ ਚੌਧਰੀ, ਇਹ ਦੋਵੇਂ ਸਸਪੈਂਡ ਚੱਲ ਰਹੇ ਨੇ। ਇਹਨਾਂ ਦੇ ਉੱਪਰ ਵੀ ਹਜੇ ਤੱਕ ਕੋਈ ਵੀ ਡਿਸੀਸਿਵ ਐਕਸ਼ਨ ਜਿਹੜਾ ਹੈ ਨਹੀਂ ਲਿਆ ਗਿਆ, ਨਾ ਇੱਧਰ ਕੀਤੇ ਗਏ ਨੇ, ਨਾ ਪਾਰਟੀ ਤੋਂ ਬਾਹਰ ਕੀਤੇ ਗਏ ਨੇ, ਨਾ ਹੀ ਪਾਰਟੀ ਦੇ ਉਹ ਅੰਦਰ ਸ਼ਾਮਿਲ ਨੇ। ਬਸ ਉਹ ਸਸਪੈਂਡਡ ਚੱਲ ਰਹੇ ਨੇ, ਵਿਧਾਨ ਸਭਾ ਦੇ ਵਿੱਚ ਆਉਂਦੇ ਨੇ, ਆਪਣੀ ਹਾਜ਼ਰੀ ਲਗਾ ਕੇ ਉਹ ਚਲੇ ਜਾਂਦੇ। ਸੋ ਇਹ ਨਹੀਂ ਕਿ ਕਾਂਗਰਸ ਦੇ ਵਿੱਚ ਇਹ ਸਭ ਕੁਝ ਪਹਿਲੀ ਵਾਰ ਹੋ ਰਿਹਾ ਹੈ। ਪਿਛਲੇ 15-20 ਸਾਲ ਤੋਂ ਲਗਾਤਾਰ ਕਾਂਗਰਸ ਦੀ ਇਹੀ ਕਹਾਣੀ ਹੈ। ਤੁਹਾਨੂੰ ਯਾਦ ਹੋਏਗਾ 2017 ਦੇ ਵਿੱਚ ਵੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਆਪਣੀ ਜਿੱਤ ਨੂੰ ਯਕੀਨੀ ਸਮਝਿਆ ਜਾ ਰਿਹਾ ਸੀ। ਇੱਥੋਂ ਤੱਕ ਕਿ ਪਾਰਟੀਆਂ ਦੇ ਆਰਡਰ ਦਿੱਤੇ ਜਾ ਚੁੱਕੇ ਸੀ, ਕੇਟਰਿੰਗ ਦੀਆਂ ਫਰਮਾਂ ਬੁੱਕ ਹੋ ਗਈਆਂ ਸੀ, ਗਾਉਣ ਵਾਲੇ, ਨੱਚਣ ਵਾਲੇ ਸਾਰੇ ਬੁਕਿੰਗ ਹੋ ਚੁੱਕੀ ਸੀ, ਇਸ ਉਮੀਦ ਦੇ ਉੱਤੇ ਕਿ ਹਰ ਵਾਰ ਪੰਜਾਬ ਦੇ ਵਿੱਚ 5 ਸਾਲਾਂ ਦੇ ਬਾਅਦ ਸਰਕਾਰ ਬਦਲਦੀ ਹੈ, ਇਸ ਵਾਰ ਵੀ ਸਰਕਾਰ ਬਦਲੇਗੀ ਤੇ ਸਾਡੀ ਸਰਕਾਰ ਬਣਨੀ ਲਗਭਗ ਤੈਅ ਹੈ। ਜਸ਼ਨ ਮਨਾਉਣ ਦੀਆਂ ਤਿਆਰੀਆਂ ਹੋ ਚੁੱਕੀਆਂ ਸੀ, ਲੇਕਿਨ ਮਿਹਨਤ ਨਹੀਂ ਕੀਤੀ ਗਈ ਔਰ ਇਸ ਦੇ ਚਲਦੇ ਕਾਂਗਰਸ ਹਾਰ ਗਈ ਸੀ ਤੇ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਦੇ ਵਿੱਚ ਅਕਾਲੀ ਦਲ ਨੇ ਆਪਣੀ ਰਿਪੀਟ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਣਾਈ। ਹੁਣ ਵੀ ਜਿਹੜੀਆਂ 2022 ਦੀਆਂ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਵੀ ਜਿਹੜੀ ਕਾਂਗਰਸ ਦੀ ਗੁੱਟਬੰਦੀ ਸੀ, ਨਵਜੋਤ ਸਿੱਧੂ ਤੇ ਚਰਨਜੀਤ ਚੰਨੀ ਦੀ ਆਪਸੀ ਲੜਾਈ ਸੀ, ਕੌਣ ਲੀਡ ਕਰੇਗਾ, ਉਸ ਦਾ ਫੈਸਲਾ ਵੀ ਦੇਰ ਨਾਲ ਹੋਇਆ, ਭਾਵੇਂ ਕਾਂਗਰਸ ਨੇ ਕਰ ਦਿੱਤਾ ਸੀ, ਲੇਕਿਨ ਉਸ ਫੈਸਲੇ ਦੇ ਕਾਰਨ ਜੋ ਸਿੱਧੂ ਰੁੱਸ ਕੇ ਬੈਠ ਗਏ ਸੀ, ਉਹਨਾਂ ਨੇ ਕੈਂਪੇਨ ਦੇ ਵਿੱਚ ਹਿੱਸਾ ਨਹੀਂ ਲਿਆ ਜਿਵੇਂ ਕਿ ਉਹਨਾਂ ਨੂੰ ਲੈਣਾ ਚਾਹੀਦਾ ਸੀ। ਉਸ ਦਾ ਨਤੀਜਾ ਵੀ ਸਾਰਿਆਂ ਦੇ ਸਾਹਮਣੇ ਹੈ ਕਿ ਕਾਂਗਰਸ ਸਿਰਫ 18 ਐਮਐਲਏ ਤੱਕ ਹੀ ਸਿਮਟ ਕੇ ਰਹਿ ਗਈ ਸੀ। ਇਹਨਾਂ ਦੋਨਾਂ ਇੰਸਟੈਂਸਸ ਤੋਂ ਵੀ ਲੱਗਦਾ ਹੈ ਕਾਂਗਰਸ ਨੇ ਕੁਝ ਨਹੀਂ ਸਿੱਖਿਆ। ਹੁਣ ਵੀ ਜਿੱਥੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਆਪਣੀ ਹੀ ਇੱਕ ਭੰਬਲ ਭੂਸੇ ਦੇ ਵਿੱਚ ਫਸਿਆ ਹੋਇਆ ਹੈ, ਉੱਥੋਂ ਬਾਹਰ ਨਿਕਲਣ ਦੇ ਵਿੱਚ ਕਾਮਯਾਬ ਨਹੀਂ ਹੋ ਰਿਹਾ ਹੈ, ਤਾਂ ਕਾਂਗਰਸ ਜੋ ਹੈ ਉਹੀ ਇੱਕ ਵੱਡੀ ਵਿਰੋਧੀ ਧਿਰ ਦੇ ਤੌਰ ਤੇ ਐਸਟੈਬਲਿਸ਼ਡ ਹੈ ਕਿ ਹਾਂ, ਪੰਜਾਬ ਦੇ ਵਿੱਚ ਸਿਰਫ ਔਰ ਸਿਰਫ ਕਾਂਗਰਸ ਹੀ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਦਿਖਾਈ ਦੇ ਰਹੀ ਹੈ। ਲੜਾਈ ਸਿੱਧੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਤੈਅ ਮੰਨੀ ਜਾ ਰਹੀ ਹੈ ਕਿ ਇਹਨਾਂ ਦੋਵਾਂ ਧਿਰਾਂ ਦੇ ਵਿੱਚ ਹੀ ਹੋਵੇਗੀ, ਕਿਉਂਕਿ ਬੀਜੇਪੀ ਹਜੇ ਵੀ ਕਾਫੀ ਕੋਸ਼ਿਸ਼ਾਂ ਦੇ ਬਾਅਦ ਆਪਣੇ ਉਸ ਤਰੀਕੇ ਨਾਲ ਪੈਰ ਨਹੀਂ ਜਮਾ ਸਕੀ, ਕਿਉਂਕਿ ਕਿਸਾਨਾਂ ਦੇ ਵਿੱਚ ਹਜੇ ਵੀ ਭਾਰੀ ਵਿਰੋਧ ਬੀਜੇਪੀ ਨੂੰ ਝੱਲਣਾ ਪੈ ਰਿਹਾ ਹੈ।
ਕੋਈ ਹੱਲ ਮਸਲਿਆਂ ਦਾ ਨਿਕਲਿਆ ਨਹੀਂ ਹੈ, ਗੱਲਬਾਤ ਹੋ ਰਹੀ ਹੈ। ਉਹ ਅੱਗੇ ਆਉਣ ਵਾਲੇ 1.5-2 ਸਾਲ ਦੇ ਵਿੱਚ ਕੀ ਹੋਏਗਾ ਪਤਾ ਨਹੀਂ, ਪਰ ਫਿਲਹਾਲ ਦੀ ਸਥਿਤੀ ਦੇ ਵਿੱਚ ਕਾਂਗਰਸ ਨੂੰ ਇਹ ਲੱਗ ਰਿਹਾ ਹੈ ਕਿ ਸਾਡੇ ਚਾਂਸਸ ਬਹੁਤ ਨੇ ਕਿ ਅਸੀਂ ਸਰਕਾਰ ਬਣਾਵਾਂਗੇ, ਕਿਉਂਕਿ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਉਹਨਾਂ ਦੇ ਕੰਮਕਾਜ ਤੋਂ ਖੁਸ਼ ਨਹੀਂ ਹੈ। ਲੇਕਿਨ ਇਸ ਨਾਰਾਜ਼ਗੀ ਨੂੰ ਜਿਵੇਂ ਉਜਾਗਰ ਕੀਤਾ ਜਾਣਾ ਚਾਹੀਦਾ, ਜਿਵੇਂ ਸਰਕਾਰ ਨੂੰ ਉਹਨਾਂ ਦੀਆਂ ਨਾਕਾਮੀਆਂ ਤੇ ਘੇਰਨਾ ਚਾਹੀਦਾ ਸੀ, ਉਸ ਦੇ ਵਿੱਚ ਕਾਂਗਰਸ ਲਗਾਤਾਰ ਫੇਲ ਹੋ ਰਹੀ ਹੈ। ਔਰ ਜਿੱਥੇ ਸੈਸ਼ਨ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਹਾਈਲਾਈਟ ਕੀਤਾ ਜਾਣਾ ਚਾਹੀਦਾ ਸੀ, ਜਿੱਥੇ ਉਹ ਦਿਖਾਈ ਦਿੱਤੇ ਜਾਣੇ ਚਾਹੀਦੇ ਸੀ ਕਿ ਹਾਂ, ਕਾਂਗਰਸ ਦੇ ਐਮਐਲਏ ਆਪਣੇ ਲੋਕਾਂ ਨੂੰ, ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਨੇ, ਉਹਨਾਂ ਦਾ ਜਿਹੜਾ ਪ੍ਰਤੀਨਿਧਿਤਵ ਕਰ ਰਹੀਆਂ ਨੇ, ਉਹਨਾਂ ਦੇ ਮੁੱਦਿਆਂ ਨੂੰ ਬਹੁਤ ਬੁਲੰਦ ਤਰੀਕੇ ਦੇ ਨਾਲ, ਬੁਲੰਦ ਆਵਾਜ਼ ਦੇ ਨਾਲ ਚੱਕ ਰਹੀਆਂ ਨੇ, ਉੱਥੇ ਕਾਂਗਰਸ ਬਹੁਤ ਹੀ ਬੁਰੇ ਤਰੀਕੇ ਨਾਲ ਨਾਕਾਮਯਾਬ ਹੋਈ ਹੈ, ਫੇਲ ਹੋਈ ਹੈ। ਹੁਣੇ ਜਿਹੜੀਆਂ ਚਾਰ ਜਿਮਨੀ ਚੋਣਾਂ ਹੋਈਆਂ ਸੀ, ਉਹਦੇ ਵਿੱਚ ਵੀ ਤਿੰਨ ਸੀਟਾਂ ਕਾਂਗਰਸ ਜਿਹੜੀਆਂ ਆਪਣੀਆਂ ਜਿੱਤੀਆਂ ਹੋਈਆਂ ਸੀ, ਉੱਥੋਂ ਹਾਰ ਗਈ ਹੈ। ਪਰ ਲੱਗਦਾ ਹੈ ਸਬਕ ਹਜੇ ਵੀ ਕਾਂਗਰਸ ਨੇ ਨਹੀਂ ਸਿੱਖਿਆ। ਹਲੇ ਵੀ ਉਹ ਆਪਸੀ ਲੜਾਈ ਜਿਹੜੀ ਹੈ, ਆਪਸੀ ਗੁੱਟਬੰਦੀ ਹੈ, ਧੜੇਬੰਦੀ ਹੈ, ਉਸ ਦੇ ਵਿੱਚ ਹੀ ਜ਼ਿਆਦਾ ਮਸਰੂਫ ਹਨ। ਇੱਕ ਦੂਜੇ ਨੂੰ ਠਿੱਬੀ ਕਿਵੇਂ ਲਗਾਈ ਜਾ ਸਕੇ, ਅਗਲਾ ਪ੍ਰਧਾਨ ਕੌਣ ਬਣੇਗਾ, ਕਿਹਨੂੰ ਜਿਹੜਾ ਹੈ ਲੋਕ ਸਭਾ ਦੇ ਵਿੱਚ ਹੀ ਬਾਹਰ ਪੰਜਾਬ ਤੋਂ ਰੱਖਣਾ ਹੈ ਸਿਆਸਤ ਤੋਂ, ਤਾਂ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਦਾ ਦਾਅਵੇਦਾਰ ਨਾ ਬਣ ਸਕੇ। ਸਾਰੀ ਕਵਾਇਦ, ਸਾਰਾ ਜ਼ੋਰ ਇਹਨਾਂ ਚੀਜ਼ਾਂ ਦੇ ਉੱਪਰ ਹੀ ਲੱਗਿਆ ਹੋਇਆ ਹੈ। ਕਾਂਗਰਸ as a unit, Congress as a party ਕਿਵੇਂ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਹੈ ਉਹ ਸੁਚੱਜੇ ਢੰਗ ਨਾਲ ਨਿਭਾ ਸਕਦੀ ਹੈ ਜਾਂ ਨਿਭਾਉਣੀ ਚਾਹੀਦੀ ਹੈ, ਉਸ ਉੱਪਰ ਨਾ ਤਾਂ ਕੋਈ ਗੌਰ ਕਰ ਰਿਹਾ ਹੈ ਤੇ ਨਾ ਹੀ ਕੋਈ ਚਰਚਾ ਹੋ ਰਹੀ ਹੈ, ਨਾ ਹੀ ਕੋਈ ਧਰਨੇ ਮੁਜ਼ਾਹਰੇ ਹੋ ਰਹੇ ਨੇ, ਨਾ ਹੀ ਕੋਈ ਲੋਕਾਂ ਦੇ ਮੁੱਦਿਆਂ ਨੂੰ ਉਭਾਰ ਕੇ ਉਸ ਤਰੀਕੇ ਨਾਲ ਕੋਈ ਲਹਿਰ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਜੇ ਲੋਕ ਵਾਕਿਆ ਹੀ ਓਨੇ ਦੁਖੀ ਹਨ ਜਿੰਨੇ ਕਿ ਕਾਂਗਰਸ ਸੋਸ਼ਲ ਮੀਡੀਆ ਤੇ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਫਿਰ ਕੋਈ ਮੁਹਿੰਮ, ਕੋਈ ਇਸ ਤਰ੍ਹਾਂ ਦੀ ਜਿਹੜੀ ਸ਼ੇਪ, ਕੋਈ ਇਸ ਤਰ੍ਹਾਂ ਦੀ ਐਜੀਟੇਸ਼ਨ ਕਿਉਂ ਨਹੀਂ ਲੈ ਰਹੀ? ਕਿਸਾਨੀ ਮੁੱਦੇ ਜਿਹੜੇ ਨੇ ਉਹ ਲਗਾਤਾਰ ਅੰਦੋਲਨ ਦੇ ਰੂਪ ਵਿੱਚ ਹਨ। ਉੱਥੇ ਵੀ ਕਾਂਗਰਸ ਜਿਹੜਾ ਹੈ ਉਹਨਾਂ ਮੁੱਦਿਆਂ ਦੇ ਬਾਰੇ ਕਦੇ ਕੋਈ ਸੁਚਾਰੂ ਢੰਗ ਨਾਲ ਗੱਲ ਕਰਨ ਦੇ ਵਿੱਚ ਨਾਕਾਮਯਾਬੀ ਰਹੀ ਹੈ, ਕੋਈ ਕਾਮਯਾਬੀ ਉਹਨਾਂ ਵੱਲੋਂ ਨਹੀਂ ਮਿਲੇਗੀ। ਜਿੱਥੇ ਇਹ ਮੌਕਾ ਸੀ ਕਿ ਰਾਣਾ ਗੁਰਜੀਤ ਸਿੰਘ ਵੱਲੋਂ ਕਿਸਾਨਾਂ ਦੀ ਫਸਲ ਐਮਐਸਪੀ ਤੇ ਖਰੀਦਣ ਦੇ ਵਾਅਦੇ ਕੀਤੇ ਜਾ ਰਹੇ ਨੇ, ਉੱਥੇ ਉਹ ਸ਼ਾਇਦ ਕਿਸਾਨਾਂ ਦੇ ਨਾਲ ਆਪਣੇ ਆਪ ਨੂੰ ਜੋੜ ਕੇ ਕਿਸੇ ਤਰੀਕੇ ਦੇ ਨਾਲ ਉਸ ਇੱਕ ਬਹੁਤ ਵੱਡੇ ਚੰਕ ਨੂੰ ਆਪਣੇ ਨਾਲ ਕਰਨ ਦੇ ਵਿੱਚ ਕਾਮਯਾਬ ਹੋ ਸਕਦੀ ਸੀ। ਇੱਕ ਬਹੁਤ ਵੱਡੀ ਧਿਰ ਨੂੰ, ਜੋ ਕਿ ਪੰਜਾਬ ਦੇ ਵਿੱਚ ਫੈਸਲਾ ਕੁਨ ਧਿਰ ਹੈ, ਉਸ ਦੇ ਨਾਲ ਆਪਣੇ ਆਪ ਨੂੰ ਜੋੜ ਸਕਦੀ ਸੀ, ਉਹ ਵੀ ਉਹਨਾਂ ਤੋਂ ਨਹੀਂ ਹੋਇਆ, ਕਿਉਂਕਿ ਆਪਸ ਦੇ ਵਿੱਚ ਇਹ ਸਹਿਮਤੀ ਨਹੀਂ ਬਣ ਪਾ ਰਹੀ ਕਿ ਜੇ ਰਾਣੇ ਨੂੰ ਅਸੀਂ ਇਸ ਮੁੱਦੇ ਦੇ ਉੱਤੇ ਸਪੋਰਟ ਕਰ ਦਿੱਤਾ, ਉਹਦੀ ਨਾਲ ਸਹਿਮਤੀ ਪ੍ਰਗਟਾ ਦਿੱਤੀ, ਤਾਂ ਇਹ ਮੁੱਦਾ ਵੱਡਾ ਹੋਣ ਦੇ ਨਾਲ ਨਾਲ ਰਾਣਾ ਗੁਰਜੀਤ ਸਿੰਘ ਦੀ ਇਮੇਜ ਵੀ ਵੱਡੀ ਹੋ ਜਾਏਗੀ, ਉਹ ਇਕੱਲੇ ਦੁਆਬੇ ਦੇ ਲੀਡਰ ਤੋਂ ਪੂਰੇ ਪੰਜਾਬ ਦਾ ਲੀਡਰ ਬਣ ਜਾਏਗਾ। ਇਸ ਕਰਕੇ ਇੱਧਰੋਂ ਉੱਧਰੋਂ ਉਹਦੇ ਖਿਲਾਫ ਗੱਲਾਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਜਿਵੇਂ ਖਹਿਰੇ ਵੱਲੋਂ ਫਰੰਟ ਖੋਲ੍ਹ ਦਿੱਤਾ ਗਿਆ ਹੈ, ਉਹਨੂੰ ਅੰਬਾਨੀਆਂ ਤੇ ਅਡਾਨੀਆਂ ਨਾਲ ਜਾਂ ਜਿਹੜਾ ਪੂੰਜੀਪਤੀਆਂ ਦੀ ਤਰ੍ਹਾਂ ਪੇਸ਼ ਕੀਤਾ ਗਿਆ ਹੈ, ਇੱਕ ਲੀਡਰ ਵਜੋਂ ਪੇਸ਼ ਨਹੀਂ ਕੀਤਾ ਗਿਆ, ਇੱਕ ਕਿਸਾਨਾਂ ਦੇ ਹਿਤੈਸ਼ੀ ਵਜੋਂ ਪੇਸ਼ ਨਹੀਂ ਕੀਤਾ ਜਾ ਰਿਹਾ ਹੈ। ਸੋ ਆਪਣੀਆਂ ਗਲਤੀਆਂ, ਆਪਣੀਆਂ ਨਾਕਾਮਯਾਬੀਆਂ, ਆਪਣੀ ਜਿਹੜੀ ਗੁੱਟਬੰਦੀ ਹੈ, ਧੜੇਬੰਦੀ ਹੈ, ਜੇ ਉਸ ਦੇ ਕਾਰਨ 2027 ਦੇ ਵਿੱਚ ਵੀ ਕਾਂਗਰਸ ਹਾਰ ਜਾਂਦੀ ਹੈ, ਸਰਕਾਰ ਬਣਾਉਣ ਦੇ ਵਿੱਚ ਫੇਲ ਹੋ ਜਾਂਦੀ ਹੈ, ਤਾਂ ਇਸ ਦਾ ਠੀਕਰਾ ਕਿਸੇ ਹੋਰ ਦੇ ਉੱਪਰ ਭੰਨਣ ਦੀ ਬਜਾਏ, ਕਿਸੇ ਹੋਰ ਨੂੰ ਸਾਜ਼ਿਸ਼ਕਰਤਾ ਦੱਸਣ ਦੀ ਬਜਾਏ ਇਹਨਾਂ ਦੇ ਆਪਣੇ ਸਿਰ ਹੀ ਭੰਨਿਆ ਜਾਣਾ ਚਾਹੀਦਾ ਹੈ, ਕਿਉਂਕਿ ਇਹ ਲਗਾਤਾਰ ਆਪਣੀਆਂ ਗਲਤੀਆਂ ਤੋਂ ਸਿੱਖਣ ਦੇ ਵਿੱਚ ਕਾਮਯਾਬ ਨਹੀਂ ਹੋ ਰਹੇ, ਸਿੱਖ ਨਹੀਂ ਰਹੇ ਜਾਂ ਸਿੱਖਣਾ ਨਹੀਂ ਚਾਹੁੰਦੇ। ਆਪਣੇ ਕੱਦ ਨੂੰ ਹੀ ਜਿਹੜਾ ਹੈ ਵੱਡਾ ਕਰਨਾ ਚਾਹੁੰਦੇ ਨੇ, ਹੋਰ ਵਧਾਉਣਾ ਚਾਹੁੰਦੇ ਨੇ। ਆਪਣੇ ਆਪਣੇ ਆਪ ਨੂੰ ਹੀ ਮੁੱਖ ਮੰਤਰੀ ਦਾ ਦਾਅਵੇਦਾਰ ਪੇਸ਼ ਕਰਨ ਦੀ ਜਿਹੜੀ ਹੋੜ ਹੈ, ਜੋ ਇਹਨਾਂ ਦੀ ਈਗੋ ਹੈ, ਉਸ ਤੋਂ ਇਹ ਬਾਹਰ ਨਹੀਂ ਨਿਕਲ ਰਹੇ। ਉਹੀ ਗਲਤੀਆਂ ਬਾਰ-ਬਾਰ, ਬਾਰ-ਬਾਰ ਕਰੀ ਜਾ ਰਹੇ ਨੇ। ਉਮੀਦ ਕਰਦੇ ਹਾਂ ਕਿ ਇਹਨਾਂ ਗਲਤੀਆਂ ਤੋਂ ਸ਼ਾਇਦ ਇਹ ਸਬਕ ਲੈਣ, ਸ਼ਾਇਦ ਜੋ ਨਵੇਂ ਕਾਂਗਰਸ ਦੇ ਇੰਚਾਰਜ ਲਗਾਏ ਗਏ ਨੇ ਭੂਪੇਸ਼ ਬਘੇਲ, ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਦੌਰਾ ਕਰ ਰਹੇ ਨੇ, ਉਹ ਬੈਠ ਕੇ ਇਹਨਾਂ ਨੂੰ ਇਕੱਠੇ ਕਿਤੇ ਇੱਕ ਪਲੇਟਫਾਰਮ ਤੇ ਕਰ ਸਕਣ। ਬਜਟ ਸੈਸ਼ਨ ਦੇ ਵਿੱਚ ਇਹ ਆਪਣਾ ਵਿਰੋਧੀ ਧਿਰ ਵਾਲਾ ਜਿਹੜਾ ਰੋਲ ਹੈ, ਉਸ ਨੂੰ ਚੰਗੀ ਤਰ੍ਹਾਂ ਨਿਭਾ ਸਕਣ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।